ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਜੋ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ ਅੰਮ੍ਰਿਤਪਾਲ ਨੂੰ ਲੈ ਕੇ, ਜੋ ਉਹਨਾਂ ਦੇ ਵਕੀਲ ਅਮਾਨ ਸਿੰਘ ਖਾਰਾ ਦੇ ਜੋ ਇੱਕ ਪੱਤਰਕਾਰ ਨੇ ਉਹਨਾਂ ਨੇ ਉਹਨਾਂ ਨੂੰ ਸਵਾਲ ਕੀਤੇ ਆ, ਤਾਂ ਜੋ ਆਪਾਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜੋ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਉਹਨਾਂ ਨੇ ਇਹ ਕਹਿਤਾ ਗਿਆ ਵੀ ਅੰਮ੍ਰਿਤਪਾਲ ਬੇਕਸੂਰ ਆ, ਜਿਹਦੇ ਵਿੱਚ ਅੰਮ੍ਰਿਤਪਾਲ ਦੇ ਉੱਪਰ ਇਹ ਆਰੋਪ ਲਾ ਦਿੱਤੇ ਜਾਂਦੇ ਆ ਯੂਏਪੀਏ ਦੇ, ਕਿਉਂਕਿ ਉਹ ਬੇਕਸੂਰ ਆ, ਉਹਨੇ ਕੋਈ ਗੁਨਾਹ ਨਹੀਂ ਕੀਤਾ, ਜਿਹਦੇ ਵਿੱਚ ਇਹ ਸਰਕਾਰਾਂ ਦਾ ਹੱਥ ਆ ਵੀ ਉਹ ਬਾਹਰ ਨਾ ਆ ਸਕਣ। ਕਿਉਂਕਿ ਚੌਦਾਂ ਜਨਵਰੀ ਨੂੰ ਸਾਰਿਆਂ ਨੂੰ ਪਤਾ ਜੋ ਨਵੀਂ ਪਾਰਟੀ ਬਣਨ ਜਾ ਰਹੀ ਸੀ, ਜਿਹਦਾ ਮੈਂਬਰ ਅੰਮ੍ਰਿਤਪਾਲ ਸਿੰਘ ਬਣਨ ਜਾ ਰਹੇ ਸੀ, ਤੇ ਇਹ ਜਦੋਂ ਸਰਕਾਰ ਨੂੰ ਭਿਣਕ ਲੱਗੀ, ਤੁਰੰਤ ਇਹਨਾਂ ਨੇ ਨਾਲ ਦੀ ਨਾਲ ਯੂਏਪੀਏ ਲਾਇਆ ਗਿਆ। ਇਹਦੇ ਵਿੱਚ ਸੈਂਟਰ ਸਰਕਾਰ ਦਾ ਤੇ ਸੀਐਮ ਭਗਵੰਤ ਮਾਨ ਦਾ ਪੂਰਾ ਪੂਰਾ ਹੱਥ ਆ ਜੋ ਕਹਿ ਰਹੇ ਉਹ। ਤੇ ਉਲਟਾ ਜੋ ਪੱਤਰਕਾਰ ਉਹਨਾਂ ਨੂੰ ਸਵਾਲ ਕਰ ਰਹੇ ਆ ਵੀ ਜੋ ਉਹਨਾਂ ਦੇ ਉੱਪਰ ਇੱਕ ਇਲਜ਼ਾਮ ਲੱਗਿਆ ਗਿਆ ਸੀ, ਜੇਲ੍ਹ ਦੇ ਵਿੱਚੋਂ ਇੱਕ ਫੋਨ ਬਰਾਮਦ ਹੋਈ ਸੀ, ਉਹਦੇ ਵਿੱਚ ਵੀ ਅੰਮ੍ਰਿਤਪਾਲ ਦਾ ਨਾਮ ਆਇਆ ਸੀ ਵੀ ਅੰਮ੍ਰਿਤਪਾਲ ਨੇ ਬਾਹਰੋਂ ਕੰਟੈਕਟ ਕਰ ਰਹੇ ਆ, ਫੋਨ ਮਿਲੇ ਆ ਜੋ ਅੰਦਰੋਂ। ਤੇ ਪਰ ਜੋ ਉਹਦੇ ਵਕੀਲ ਕਹਿ ਰਹੇ ਆ ਵੀ ਉਹਦੇ ਵਿੱਚ Amritpal singh ਦਾ ਨਾਮ ਨਹੀਂ ਹੈਗਾ, ਜਿਹੜੇ ਕੋਈ ਹੋਰ ਆਪਾਂ ਕਹਿ ਦਈਏ ਵੀ ਅੰਦਰ ਕੋਈ ਹੋਰ ਬੰਦੀ ਰਹਿੰਦੇ ਆ, ਜਿਹੜੇ ਕੋਈ ਹੋਰ ਗਲਤ ਅਨਸਰ ਜਿਹੜੇ ਲੋਕ ਉਹ ਜਾਣ ਕੇ ਬਦਨਾਮ ਕਰ ਰਹੇ ਆ, ਬਿਲਕੁਲ ਉਹ ਬੇਕਸੂਰ ਆ। ਕੋਈ ਉਹਨਾਂ ਕੋਲੇ ਫੋਨ ਨਹੀਂ ਸੀ, ਕੋਈ ਉਹਨਾਂ ਨੇ ਬਾਹਰ ਕੰਟੈਕਟ ਨਹੀਂ ਕਰਿਆ ਗਿਆ। ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ ਉਹਨਾਂ ਦੀ ਅੱਜ ਪਤਨੀ ਦੀ ਵੀ, ਉਹ ਜੋ ਅਸੀਂ ਵੀਡੀਓ ਦੇਖਿਆ ਆਈਆਂ ਸਾਹਮਣੇ ਵੀ ਬਾਹਰ ਦੇਸ਼ਾਂ ਵਿਦੇਸ਼ਾਂ ਨਾਲ ਕੰਟੈਕਟ ਆ, ਬਾਹਰ ਏਜੰਸੀਆਂ ਨਾਲ ਖੁਫੀਆ ਇਹਦੇ ਨੇ ਕੰਟੈਕਟ ਆ, ਜੋ ਇਹ ਜੋ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਵਾਸਤੇ ਵਿਦੇਸ਼ਾਂ ਨਾਲ ਵਿਦੇਸ਼ਾਂ ਦੇਸ਼ਾਂ ਦੇ ਵਿੱਚ ਇਹਦੀ ਮੰਨ ਕੇ ਚਲੋ ਕੰਟੈਕਟ ਆ, ਗੱਲਬਾਤ ਹੁੰਦੀ ਆ ਅੰਮ੍ਰਿਤਪਾਲ ਦੀ ਪਤਨੀ ਦੀ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਆ ਰਹੀਆਂ। ਜਿਹਦੇ ਵਿੱਚ ਹੁਣ ਗੱਲ ਕਰਦੇ ਆ ਆਪਾਂ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਜੋ ਬਣ ਰਹੀ ਜਾ ਰਹੀ ਸੀ ਚੌਦਾਂ ਜਨਵਰੀ ਨੂੰ, ਉਹ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਸੀ ਤੇ ਉਹਦੇ ਤੋਂ ਪਹਿਲਾਂ ਹੀ ਤੁਰੰਤ ਇਹਨਾਂ ਨੇ ਇਹਦੇ ਉੱਪਰ ਯੂਏਪੀਏ ਲਾ ਦਿੱਤਾ ਗਿਆ, ਜਿਹਦੇ ਵਿੱਚ ਇਹ ਬੇਕਸੂਰ ਆ ਅੰਮ੍ਰਿਤਪਾਲ ਸਿੰਘ। ਤੇ ਜੋ ਆਪਾਂ ਗੱਲ ਕਰੀਏ ਇਹਨਾਂ ਦਾ ਜੋ ਮਾਨ ਸਿੰਘ ਖਾਰਾ ਵਕੀਲ ਆ, ਜੋ ਉਹਦੇ ਜੋ ਬਿਆਨ ਆਏ ਆ ਸਾਹਮਣੇ, ਉਹ ਕਹਿ ਰਹੇ ਆ ਵੀ ਅੰਮ੍ਰਿਤਪਾਲ ਬਿਲਕੁਲ ਬੇਕਸੂਰ ਆ। ਤੇ ਇੱਕ ਹਾਈ ਕੋਰਟ ਦਾ ਜੱਜ ਆ ਜੋ ਉਹਦੇ ਵੀ ਇਹ ਬਿਆਨ ਆ ਵੀ ਜੋ ਅੰਮ੍ਰਿਤਪਾਲ ਸਿੰਘ ਆ, ਜੋ ਅਸੀਂ ਉਹਨਾਂ ਦੀ ਕਹਿੰਦਾ ਮਤਲਬ ਵੀ ਅਸੀਂ ਉਹਨਾਂ ਉੱਤੇ ਜੋ ਐਨਐਸਏ ਯੂਏਪੀ ਲਾਇਆ ਗਿਆ ਹੈਗਾ, ਅਸੀਂ ਉਹਦਾ ਸਬੂਤ ਮੰਗ ਰਹੇ ਆ ਵੀ ਜੋ ਆਪਾਂ ਕਹਿੰਦੇ ਹਰੀ ਨਾਂ ਦਾ ਗੁਰਪ੍ਰੀਤ ਸਿੰਘ ਦਾ ਇੱਕ ਇਹਦੇ ਉੱਪਰ ਕੇਸ ਲਾ ਦਿੱਤਾ ਗਿਆ ਕਿਉਂਕਿ ਉਹ ਬੇਗੁਨਾਹ ਗਾ। ਤੇ ਉਹ ਮੈਂ ਹੁਣ ਗੱਲ ਤੁਹਾਨੂੰ ਇਹ ਗੱਲ ਕਵਾਂਗੇ ਜੋ ਆਪਣੇ ਭਰਾਵਾਂ ਨੂੰ, ਪੰਜਾਬੀਆਂ ਨੂੰ, ਸਾਰਿਆਂ ਨੂੰ ਵੀ ਜਿੱਥੋਂ ਤੱਕ ਜਾਂਦੀ ਆ, ਪਹਿਲਾ ਨੰਬਰ ਵੀਡੀਓ ਨੂੰ ਇਹਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣੀ ਪੰਜਾਬ ਦੇ ਪ੍ਰਤੀ ਵੀਡੀਓ ਹੁੰਦੀ ਆ। ਹੁਣ ਆਪਾਂ ਗੱਲ ਕਰਦੇ ਆ ਜਿਹੜਾ ਸਰਕਾਰ ਨੇ ਯੂਏਪੀ ਲਾਇਆ ਗਿਆ। ਚਲੋ ਇਹ ਐਂ ਦੱਸਣ, ਹੁਣ ਸਰਕਾਰ ਨੂੰ ਇਹ ਅਪੀਲ ਕਰ ਰਹੇ ਆ ਉਹਦੇ ਜੋ ਵਕੀਲ ਆ ਮਾਨ ਸਿੰਘ ਖਾਰਾ, ਵੀ ਜੇ ਯੂਏਪੀਏ ਤੁਰੰਤ ਕਿਉਂ ਨਹੀਂ ਲਾਇਆ ਗਿਆ ਜਦੋਂ ਐਨਐਸਏ ਲਾਈ ਆ? ਇਹਨਾਂ ਨੂੰ ਅੱਜ ਯਾਦ ਆ ਗਿਆ ਵੀ ਹਾਂ ਯੂਏਪੀ ਲਾਓ, ਜਦੋਂ ਇਹਨਾਂ ਨੇ ਚੌਦਾਂ ਜਨਵਰੀ ਨੂੰ ਨਵੀਂ ਪਾਰਟੀ ਚੁਣਨ ਜਾ ਰਹੇ ਸੀ ਤੇ ਮੈਂਬਰ ਬਣ ਰਹੇ ਜਾ ਰਹੇ ਸੀ ਉਸ ਪਾਰਟੀ ਦੇ, ਤਾਂ ਇਹਨਾਂ ਨੇ ਨਾਲ ਦੀ ਨਾਲ ਤੁਰੰਤ ਉਹਦੇ ਉੱਪਰ ਯੂਏਪੀ ਲਾਇਆ ਵੀ ਅੰਮ੍ਰਿਤਪਾਲ ਕਿਸੇ ਵੀ ਤਰੀਕੇ ਨਾਲ ਬਾਹਰ ਨਾ ਆ ਸਕੇ। ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਉਧਰੋਂ ਤਾਂ ਮੋਦੀ ਨਾਲ ਸਾਡੇ ਕਿਸਾਨਾਂ ਦਾ ਪੇਚਾ ਪੈ ਰਿਹਾ ਤੇ ਇਧਰੋਂ ਸਾਡੇ ਜੋ ਗੱਲ ਕਰੀਏ ਇਧਰੋਂ ਬੰਦੀ ਸਿੰਘਾਂ ਦੇ ਉੱਪਰ ਜੋ ਨਵੇਂ ਤੋਂ ਨਵੇਂ ਤਰੀਕਿਆਂ ਨਾਲ ਇਹਨਾਂ ਦੇ ਉੱਪਰ ਆਪਾਂ ਕਹਿ ਦਈਏ ਵੀ ਅਤਿਆਚਾਰ ਹੋ ਰਿਹਾ। ਕੱਲ ਪਰਸੋਂ ਦੀਆਂ ਵੀਡੀਓ ਤੁਸੀਂ ਦੇਖਣੀਆਂ ਹੀ ਆ, ਜੋ ਇੱਕ ਗੁਰੂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਬੇਅਦਬੀ ਵੀ ਹੋਈ ਇੱਕ ਤਰ੍ਹਾਂ ਦੀ, ਜਿਹਦੇ ਵਿੱਚ ਅਥਰੂ ਗੈਸ ਦੇ ਗੋਲੇ ਸੱਟੇ ਗਏ ਆ ਤੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ ਸਾਡੇ ਸਿੰਘਾਂ ਤੇ। ਬੰਦੀ ਸਿੰਘਾਂ ਨੂੰ ਲੈ ਕੇ ਮੋਰਚਾ ਰੱਖਿਆ ਗਿਆ ਸੀ। ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਪਰ ਜਿਹਦੇ ਵਿੱਚ ਅੰਮ੍ਰਿਤਪਾਲ ਬੇਕਸੂਰ ਆ, ਉਹਨਾਂ ਦੇ ਵਕੀਲ ਵੀ ਕਹਿ ਰਹੇ ਆ ਤੇ ਲੋਕਾਂ ਨੂੰ ਵੀ ਪਤਾ, ਕਿਉਂਕਿ ਚਾਰ ਹਜ਼ਾਰ ਸਤਾਨਵੇਂ ਵੋਟ ਤੇ ਜਿੱਤੇ ਹੋਏ ਐਮਪੀ ਨੂੰ ਇਹਨਾਂ ਨੇ ਉਹ ਅੰਦਰ ਰੱਖ ਰੱਖਿਆ ਜੇਲ੍ਹ ਦੇ ਵਿੱਚ, ਜਿਹਦਾ ਕਿ ਆਪਾਂ ਕਹਿੰਦੇ ਪੰਜ ਮਹੀਨਿਆਂ ਦਾ ਪੰਜ ਮਹੀਨਿਆਂ ਦਾ ਪੰਜ ਕਰੋੜ ਰੁਪਈਆ ਐਮਪੀ ਨੂੰ ਜਿੱਤੇ ਹੋਏ ਨੂੰ ਮਿਲਦਾ, ਤੇ ਇਹਨਾਂ ਨੇ ਇੱਕ ਪੰਜੀ ਤੱਕ ਵੀ ਦਿੱਤੀ ਨਹੀਂ ਉਹਨੂੰ, ਇੱਕ ਪੈਸਾ ਤੱਕ ਵੀ Amritpal singh ਨੂੰ ਨਹੀਂ ਦਿੱਤਾ। ਇਹ ਸਰਕਾਰਾਂ ਦੀ ਬਹੁਤ ਵੱਡੀ ਇੱਕ ਪਹਿਲਾ ਨੰਬਰ ਕਹਾਂਗੇ ਨਾਕਾਮੀ ਆ, ਇੱਕ ਉਹਦੇ ਉੱਪਰ ਇਲਜ਼ਾਮ ਲੱਗ ਰਿਹਾ। ਦੂਜਾ ਨੰਬਰ ਗੱਲ ਕਰੀਏ ਸਾਡੇ ਬੰਦੀ ਸਿੰਘਾਂ ਦੀ, ਜਦੋਂ ਗੱਲ ਕੋਈ ਰਿਹਾਈ ਨਹੀਂ ਆਉਂਦੀ ਆ ਤੇ ਜਿਹੜੇ ਸਾਡੇ ਹੋਰ ਹੁੰਦੇ ਆ ਸਮਰਥਕ, ਉਹਨਾਂ ਨੂੰ ਚੱਕ ਕੇ ਵੀ ਜੇਲ੍ਹ ਸੁੱਟਦੇ ਆ ਵੀ ਕੋਈ ਗੱਲ ਨਾ ਕਰ ਸਕੇ ਪੰਜਾਬ ਦੀ। ਜੋ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਜੇਲ੍ਹ ਦੇ ਵਿੱਚ ਸੱਟਿਆ ਜਾਂਦਾ, ਇਹ ਸਾਰਿਆਂ ਨੂੰ ਪਤਾ। ਪੰਜਾਬ ਦਾ ਦਸਤੂਰ ਰਿਹਾ ਸਿੱਖਾਂ ਦੀ, ਸਾਡੇ ਪੰਜਾਬ ਦੀ ਜੋ ਵੀ ਕੋਈ ਸਰਕਾਰ ਰਹੀ ਆ, ਹਰ ਕੋਈ ਸਰਕਾਰ ਰਹੀ ਆ, ਚਾਹੇ ਇੰਦਰਾ ਗਾਂਧੀ ਦੇ ਦੌਰ 'ਚ ਬਲਵੰਤ ਸਿੰਘ ਸੀ ਜੋ, ਬੇਅੰਤ ਸਿੰਘ ਸੀ ਜੋ, ਉਹਦੇ ਦੌਰ 'ਚ ਵੀ। ਤਾਂ ਜੇ ਹੁਣ ਗੱਲ ਕਰੀਏ ਦੋ ਹਜ਼ਾਰ ਚੌਵੀ ਦੇ ਵਿੱਚ ਲਾ ਲਓ, ਪੱਚੀ ਦੇ ਵਿੱਚ ਵੀ ਲਾ ਲਓ, ਇਹ ਜਦੋਂ ਦੀ ਇਹ ਸਰਕਾਰ ਆਈ ਆ, ਇਹਨੂੰ ਪੌਣੇ ਤਿੰਨ ਸਾਲ ਹੋ ਗਏ, ਠੀਕ ਆ, ਤੇ ਹਾਲੇ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ। ਲੋਕਾਂ ਤੇ ਅਤਿਆਚਾਰ ਹੀ ਕੀਤਾ, ਕਿਸਾਨਾਂ ਤੇ, ਮਜ਼ਦੂਰਾਂ ਤੇ, ਸਾਡੇ ਜੋ ਬੰਦੀ ਸਿੰਘਾਂ, ਜਿਵੇਂ ਗੱਲ ਮੋਰਚੇ ਨੂੰ ਲੈ ਕੇ ਇਹਨਾਂ ਦੇ ਉੱਪਰ। ਕਿਉਂਕਿ ਗੱਲ ਸੁਣਨੀ ਤਾਂ ਚਾਹੀਦੀ ਹੈ, ਜਦੋਂ ਇਹਨਾਂ ਜੀ ਕਰਦਾ, ਜਦੋਂ ਹਰ ਕਿਸੇ ਦੇ ਡਾਂਗਾਂ ਮਾਰੀਆਂ ਜਾਂਦੀਆਂ ਪੰਜਾਬ ਦੇ ਲੋਕਾਂ ਦੇ, ਜਦੋਂ ਉਹਦਾ ਵੋਟਾਂ ਦਾ ਸਮਾਂ, ਉਦੋਂ ਇਹ ਹੱਥ ਬੰਨ੍ਹ ਲੈਂਦੇ ਆ। ਚਲੋ ਜੀ, ਖਾਸ ਕਰਕੇ ਅੱਜ ਦੀਆਂ ਵੀਡੀਓ ਜੋ ਆਪਾਂ ਅੰਮ੍ਰਿਤਪਾਲ ਨੂੰ ਲੈ ਕੇ ਮਾਨ ਸਿੰਘ ਖਾਰਾ ਦੇ ਜੋ ਬਿਆਨ ਆਏ ਸੀ ਸਾਹਮਣੇ, ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਿਆ। ਜਿੱਥੋਂ ਤੱਕ ਬਾਈ ਵੀਡੀਓ ਜਾਂਦੀ ਆ, ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਆਪਣੀ ਪੰਜਾਬ ਦੇ ਪ੍ਰਤੀ ਵੀਡੀਓ ਹੁੰਦੀ ਆ, ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਲੈ ਕੇ ਆਉਂਦੇ ਆ। ਜਿੱਥੋਂ ਤੱਕ ਜਾਂਦੀ ਹੈ ਵੀਡੀਓ ਬਈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ ਨੂੰ ਮਿਲਦੇ ਆ ਨਵੇਂ ਟੌਪਿਕ ਤੇ ਜੀ, ਧੰਨਵਾਦ।